ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਦੋਸਤੋ ਇਹ ਬਰਗਾੜੀ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਆ। ਜਿਹੜੇ ਘਰ ਤੋਂ ਦੋਸਤੋ ਵੀਡੀਓ ਤੁਹਾਨੂੰ ਦਿਖਾ ਰਹੇ ਹਾਂ ਜੀ, ਇੱਥੇ ਵਿਕਰੀ ਵਾਸਤੇ ਪਸ਼ੂ ਆਉਂਦੇ ਆ। ਬੜੀਆਂ ਸੋਹਣੀਆਂ ਸੋਹਣੀਆਂ ਝੋਟੀਆਂ ਆਉਂਦੀਆਂ ਦੋਸਤੋ ਵਿਕਰੀ ਵਾਸਤੇ। ਅੱਜ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਦੋ ਨਗ ਮੁਰ੍ਹਾ ਨਸਲ ਦੇ ਵਿੱਚ ਆ, ਠੀਕ ਹੈ ਜੀ, ਤੇ ਇੱਕ ਬੂਰੀ ਝੋਟੀ ਤੁਹਾਨੂੰ ਦਿਖਾਊਂਗਾ ਦੋਸਤੋ। ਦੋ ਨਗ ਜਿਹੜੇ ਵੱਡੇ ਆ, ਇਹ ਦੋਸਤੋ ਸੀਮਨ ਲੈਣ ਲਈ ਤਿਆਰ ਦੋਵੇਂ ਝੋਟੀਆਂ, ਠੀਕ ਹੈ ਜੀ। ਇੱਕ ਕੱਟੀ ਦੋਸਤੋ ਹੋਰ 4-5 ਮਹੀਨੇ ਸਾਂਭ ਕੇ ਇਹ ਵੀ ਝੋਟੀ ਆਸ ਲੱਗਣ ਵਾਲੀ ਹੈ। ਵੈਸੇ ਸਾਰੇ ਨਗ ਹੀ ਦੋਸਤੋ ਇਹ ਤੋਰ ਲਾਂਗੇ, ਥਣ ਥੁਣ ਐਨ ਤੁਹਾਨੂੰ ਪੂਰੀ ਤਸੱਲੀ ਕਰਾ ਦੂੰਗਾ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੂਗਾ, ਉਹਦੀ ਦੋਸਤੋ ਪ੍ਰੋਪਰ ਤੁਸੀਂ ਤਸੱਲੀ ਕਰ ਲਿਓ, ਠੀਕ ਹੈ। ਤੇ ਜਿਹੜਾ ਨਗ ਦੋਸਤੋ ਤੋਰਾਂਗੇ, ਨਾਲ ਉਹਦਾ ਰੇਟ ਦੱਸਿਆ ਜਾਊਗਾ। ਜਿਹੜਾ ਰੇਟ ਤੁਹਾਨੂੰ ਜਚੂ ਜਾਂ ਜਿਹੜਾ ਨਗ ਤੁਹਾਨੂੰ ਜਚੂ, ਉਹਦੀ ਪ੍ਰੋਪਰ ਤਸੱਲੀ ਕਰ ਲਿਓ। ਬਾਕੀ ਸਾਰੀ ਗੱਲਬਾਤ ਆਓ ਬਾਈ ਨਾਲ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਆ?
ਵਧੀਆ ਵਧੀਆ ਬਈ, ਆਪਣੇ ਦੱਸੋ।
ਹਾਂ ਵਧੀਆ। ਆਈ ਜਾਂਦੇ ਵਿਕਰੀ ਵਾਸਤੇ ਬਸ?
ਹਾਂ ਹਾਂ, ਆਈ ਜਾਂਦਾ, ਵਿਕੀ ਜਾਂਦਾ ਮਾਲ ਆਪਣਾ।
ਠੀਕ ਹੈ। ਅੱਛਾ, ਤਿੰਨ ਨਗ ਅੱਜ ਆਏ ਆ ਵਿਕਰੀ ਵਾਸਤੇ।
ਹਾਂਜੀ।
ਦੋ ਨਗ ਮੁਰ੍ਹਾ ਨਸਲ ਦੇ ਵਿੱਚ ਹੈ ਤੇ ਇੱਕ ਬੂਰੀ ਝੋਟੀ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ। ਛੋਟੀ ਕੱਟੀ ਖੜੀ ਹੈ ਇੱਧਰਲੇ ਪਾਸੇ।
ਹਾਂਜੀ।
ਕਿੰਨੇ ਟਾਈਮ ਦੀ ਹੋਊਗੀ ਇਹ?
ਇਹ ਹੈਗੀ ਹੈ 15-16 ਮਹੀਨਿਆਂ ਦੀ।
15-16 ਮਹੀਨੇ ਦੀ। ਖੋਲ ਦੇ ਇਹਨੂੰ। ਰੇਟ ਕੀ ਹੈ ਇਹਦਾ?
ਰੇਟ ਇਹਦਾ ਹੈਗਾ ਜੀ 38,000 ਰੁਪਈਆ।
38,000।
ਹਾਂਜੀ।
ਦੋਸਤੋ, ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾਉਣਾ। ਕਿੰਨੀ ਉਮਰ ਹੈ ਇਹਦੀ?
15-16 ਮਹੀਨਿਆਂ ਦੀ।
15-16 ਮਹੀਨੇ ਉਮਰ, ਠੀਕ ਹੈ ਜੀ। ਬੜੇ ਸੋਹਣੇ ਢਾਂਚੇ ਦੇ ਵਿੱਚ ਹੈ ਤੇ ਬਹੁਤ ਸੋਹਣਾ ਇਹਦਾ ਰੰਗ ਰੂਪ ਆ, ਠੀਕ ਹੈ। ਉਮਰ ਦੇ ਹਿਸਾਬ ਨਾਲ ਕੱਦ ਕਾਠ ਤੇ ਇਹਦਾ ਵੇਲ ਦੇਖੋ ਦੋਸਤੋ, ਬੜੀ ਸੋਹਣੀ ਹੈ ਤੇ ਚੰਗੀ ਸੰਭੀ ਹੋਈ ਹੈ। 15-16 ਮਹੀਨੇ ਦੋਸਤੋ ਇਸ ਕੱਟੀ ਦੀ ਉਮਰ ਤੇ ਬਾਕੀ ਰੰਗ ਰੁੰਗ ਐਨ ਬਿਲਕੁਲ ਬਲੈਕ ਹੋਊਗਾ। ਸਿੰਗ ਦੋਸਤੋ ਨੇੜਿਓਂ ਗੋਲ ਕਰਨੇ ਸ਼ੁਰੂ ਕਰਤੇ ਆ ਜੀ, ਠੀਕ ਹੈ। ਉਮਰ ਦੇ ਹਿਸਾਬ ਨਾਲ ਇਹਨੇ ਸਾਰੇ ਇੱਥੇ ਹੀ ਗੋਲ ਕਰ ਜਾਣੇ। ਬੜਾ ਸੋਹਣਾ ਇਹਦਾ ਢਾਂਚਾ ਦੋਸਤੋ। ਇਹ ਪਹਿਲੇ ਨੰਬਰ ਤੇ ਕੱਟੀ ਤੁਹਾਨੂੰ ਦਿਖਾ ਰਿਹਾ, ਸੰਭੀ ਸੰਭਾਈ। 38,000 ਦੋਸਤੋ ਰੇਟ ਤੇ ਉਮਰੋਂ ਇਹ ਹੈਗੀ ਹੈ ਜੀ 15-16 ਮਹੀਨੇ ਉਮਰ। ਥਣ ਝੋਲੀ ਇਸ ਕੱਟੀ ਨੂੰ ਦੇਖੋ ਦੋਸਤੋ, ਬੜੀ ਕਮਾਲ ਦੀ ਲੱਗੀ ਹੈ ਜੀ। ਤੇ ਆ ਲਓ ਦੋਸਤੋ, ਥਣ ਦੇਖ ਲਓ, ਚਾਰ ਥਣ ਨਿਖੜਵੇ ਤੇ ਸਾਰੀ ਇਹ ਝੋਲੀ ਜਦੋਂ ਇਹ ਟਾਈਮ ਤੇ ਤਿਆਰ ਹੋਣੀ ਹੈ ਤੇ ਸਾਰੀ ਇਹਨੇ ਭਰਨੀ ਹੈ ਝੋਲੀ। ਰੇਟ ਦੋਸਤੋ 38,000, ਉਮਰੋਂ 15-16 ਮਹੀਨੇ ਤੇ ਰੇਟ ਜਿਹੜਾ ਦੱਸਿਆ ਇਹਦੇ ਵਿੱਚੋਂ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ, ਉਹ ਤਸੱਲੀ ਕਰ ਲਿਓ। ਅੱਛਾ, ਇੱਕ ਜਿਹੜੀ ਦੂਜੇ ਨੰਬਰ ਤੇ ਝੋਟੀ ਖੜੀ ਹੈ ਆਪਣੇ ਕੋਲੇ।
ਹਾਂਜੀ।
ਸੀਮਨ ਲੱਗ ਗਿਆ ਕਿ ਨਹੀਂ ਹਜੇ?
ਬਸ ਸੀਮਨ ਲੈਣ ਨੂੰ ਤਿਆਰ ਹੀ ਹੈ ਜੀ ਇਹ।
ਤਿਆਰ ਹੈ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਦੀ ਹੋਣੀ ਹੈ?
ਹੈਗੀ ਹੈ ਜੀ, 1.75 ਸਾਲ ਦੀ ਹੋਊਗੀ।
ਖੀਰੀ ਹੋਊ ਹਜੇ?
ਹਾਂ ਹਾਂ, ਖੀਰੀ ਹੈ ਦੰਦਾਂ ਤੋਂ।
ਠੀਕ ਹੈ, ਖੋਲ ਲਿਆ ਜੀ ਇਹਨੂੰ ਵੀ।
ਬਟਨਾਂ ਵਾਲੀ ਹੈ ਨਾਲੇ, ਆ ਵੇਖੋ ਦੋ ਬਟਨ ਵੀ ਹੈਗੇ ਆ।
ਅੱਛਾ, ਬਟਨਾਂ ਵਾਲੀ ਹੈ।
ਹਾਂ।
ਠੀਕ ਹੈ, ਖੋਲਿਆ। ਦੋਸਤੋ, ਦੰਦੋਂ ਖੀਰੀ ਹੈ, ਬੜਾ ਸੋਹਣਾ ਇਹਦਾ ਢਾਂਚਾ। ਬਾਕੀ ਜਿਹੜੇ ਵੀਰ ਭਰਾ ਮੁਰ੍ਹਾ ਨਸਲ ਦੇ ਕੰਮ ਕਰਦੇ ਆ ਜਾਂ ਜਿਨ੍ਹਾਂ ਨੂੰ ਸ਼ੌਂਕ ਆ, ਉਹਨਾਂ ਨੂੰ ਦੋਸਤੋ ਇਹ ਕੱਟੀ ਬਹੁਤ ਪਸੰਦ ਆਊਗੀ। ਸਿੰਗ ਗੋਲ ਹੈ ਬਿਲਕੁਲ, ਠੀਕ ਹੈ ਜੀ। ਬੜਾ ਸੋਹਣਾ ਇਹਦਾ ਢਾਂਚਾ ਤੇ ਸਰੀਰ ਦੀ ਬਣਾਵਟ ਇਹਦੀ ਬੜੀ ਸੋਹਣੀ ਹੈ। ਐਨ ਬਿਲਕੁਲ ਪੱਧਰੇ ਸਰੀਰ ਦੀ ਤੇ ਗੋਲ ਜੇ ਪਿੰਡੇ ਦੀ ਇਹ ਕੱਟੀ ਤੁਹਾਨੂੰ ਦਿਖਾ ਰਿਹਾ, ਠੀਕ ਹੈ। 1.75 ਸਾਲ ਬਾਈ ਉਮਰ ਦੱਸਦਾ ਹੈ ਤੇ ਦੰਦਾਂ ਤੋਂ ਖੀਰੀ ਹੈ।
ਬਾਕੀ ਜਦੋਂ ਵੀ ਇਹ ਹੀਟ ਦੇ ਵਿੱਚ ਆਵੇ ਹੁਣ ਤਾਂ ਤੁਸੀਂ ਸੀਮਨ ਲਵਾ ਸਕਦੇ ਹੋ। ਇਹ ਗੱਭਣ ਹੋਣ ਲਈ ਦੋਸਤੋ ਬਿਲਕੁਲ ਤਿਆਰ ਹੈ ਜੀ। ਠੀਕ ਹੈ, 1.75 ਸਾਲ ਬਾਈ ਉਮਰ ਦੱਸਦਾ ਹੈ, ਦੰਦੋਂ ਖੀਰੀ ਹੈ। ਤੇ ਰੇਟ ਬਾਈ ਕੀ ਸੋਚਿਆ ਇਹਦਾ?
ਰੇਟ ਇਹਦਾ ਹੈਗਾ 53,000 ਰੁਪਿਆ।
53,000। ਠੀਕ ਹੈ, ਥਣ ਦੇਖ ਲਈ ਬਾਈ। ਦੋਸਤੋ, 53,000 ਰੇਟ। ਥਣ ਝੋਲੀ ਇਸ ਕੱਟੀ ਨੂੰ ਵੀ ਬੜੀ ਕਮਾਲ ਦੀ ਹੈ। ਠੀਕ ਹੈ, ਇਹ ਵੀਰ ਵੀ ਪੂਰੀ ਤਸੱਲੀ ਕਰਕੇ ਪਸ਼ੂ ਖਰੀਦਦੇ ਆ, ਕੱਲਾ ਕੱਲਾ ਅੰਗ ਪੈਰ ਵੇਖ ਕੇ।
ਥਣਾਂ ਦੀ, ਦੰਦਾਂ ਦੀ ਗਾਰੰਟੀ ਹੋਊਗੀ ਜੀ ਆਪਣੀ।
ਠੀਕ ਹੈ ਦੋਸਤੋ, ਦੰਦੋਂ ਖੀਰੀ ਹੈ, 53,000 ਰੇਟ, ਬਾਕੀ ਮੌਕੇ ਦੇ ਉੱਤੇ ਮਾਣ ਤਾਣ ਹੋ ਜਾਊਗਾ। ਜਿਹੜੇ ਵੀਰ ਭਰਾ ਨੇ ਖਰੀਦਦਾਰੀ ਕਰਨੀ ਹੈ ਉਹ ਤਸੱਲੀ ਕਰ ਲਿਓ। ਅੱਛਾ, ਜਿਹੜੀ ਤੀਜੇ ਨੰਬਰ ਤੇ ਇੱਕ ਬੂਰੀ ਕੱਟੀ ਖੜੀ ਹੈ ਆਪਣੇ ਕੋਲੇ।
ਹਾਂਜੀ।
ਕਿੰਨੇ ਟਾਈਮ ਦੀ ਹੋ ਗਈ ਹੈ?
ਇਹ ਵੀ 1.75 ਸਾਲ ਦੀ ਹੈ ਜੀ।
1.75 ਸਾਲ ਦੀ, ਇਹ ਵੀ ਖੀਰੀ ਹੈ?
ਹਾਂ ਹਾਂ, ਖੀਰੀ ਹੈ ਜੀ।
ਠੀਕ ਹੈ ਦੋਸਤੋ, ਲਾਲ ਬੂਰੀ ਕੱਟੀ ਤੁਹਾਨੂੰ ਦਿਖਾਉਣਾ, ਸਿੰਗ ਸੁੰਗ ਬਿਲਕੁਲ ਛੋਟਿਆਂ ਦੀ ਹੈ। ਘੁਮਾ ਲਿਆ ਇਹਨੂੰ ਵੀ, ਖੋਲਿਆ ਬਾਹਰ। ਬਾਕੀ ਤੋਰ ਕੇ ਸਾਰੇ ਨਗ ਹੀ ਦੇਖਾਂਗੇ। ਠੀਕ ਹੈ, ਤੇ ਰੇਟ ਕੀ ਸੋਚਿਆ ਬਾਈ ਇਹਦਾ?
ਰੇਟ ਇਹਦਾ 52,000 ਹੈ ਜੀ।
52,000। ਠੀਕ ਹੈ, ਸਿੰਗ ਸੁੰਗ ਦੇਖੋ ਦੋਸਤੋ, ਹੁਣ ਤੋਂ ਕਾਫੀ ਇਹਨੇ ਇੱਥੇ ਹੀ ਗੋਲ ਕਰ ਜਾਣਾ ਸਾਰਾ ਉਮਰ ਦੇ ਹਿਸਾਬ ਨਾਲ। 1.75 ਸਾਲ ਉਮਰ ਹੈ ਤੇ ਦੰਦਾਂ ਤੋਂ ਇਹ ਵੀ ਖੀਰੀ ਹੈ। ਰੰਗ ਇਸ ਕੱਟੀ ਦਾ ਬਹੁਤ ਸੋਹਣਾ ਹੈ, ਲਾਲ ਬੂਰਾ ਰੰਗ ਹੋਊਗਾ ਸਾਰਾ। ਠੀਕ ਹੈ ਜੀ, ਤੇ ਇਹ ਵੀ ਦੋਸਤੋ ਹੁਣ ਹੀਟ ਦੇ ਵਿੱਚ ਆਵੇ ਤਾਂ ਤੁਸੀਂ ਸੀਮਨ ਲਵਾ ਦਿਓ। ਇਹ ਵੀ ਦੋਸਤੋ ਗੱਭਣ ਹੋਣ ਲਈ ਵੱਤਰ ਚ ਆ। ਕੱਦ ਕਾਠ ਤੇ ਇਹਦਾ ਢਾਂਚਾ ਬੜਾ ਸੋਹਣਾ। ਤੇ ਬਾਕੀ ਤੁਹਾਨੂੰ ਥਣ ਝੋਲੀ ਇਸ ਕੱਟੀ ਦੀ ਦੋਸਤੋ ਦਿਖਾਊਂਗਾ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਹੁਤ ਸੋਹਣਾ ਇਹਦਾ ਥਣ ਤੇ ਥਣਾਂ ਦੇ ਵਿੱਚ ਝੋਲੀ ਹੈ। ਠੀਕ ਹੈ ਜੀ, ਤੇ ਆ ਲਓ ਦੋਸਤੋ, ਇੱਕ ਵਾਰੀ ਰੋਕ ਕੇ ਤੁਹਾਨੂੰ ਦਿਖਾ ਦਿੰਨਾ। ਤੇ ਰੇਟ ਬਾਈ ਇਹਦਾ ਕੀ ਹੈ?
ਰੇਟ ਇਹਦਾ 52,000 ਹੈ ਜੀ।
52,000 ਦੋਸਤੋ ਰੇਟ। ਠੀਕ ਹੈ ਜੀ, ਤੇ ਥਣ ਝੋਲੀ ਆ ਲਓ ਦੋਸਤੋ, ਦੇਖ ਲਓ ਜੀ। ਠੀਕ ਹੈ, ਬਹੁਤ ਸੋਹਣਾ ਥਣਾਂ ਦੇ ਵਿੱਚ ਗੈਪ ਤੇ ਥਣ ਦਾ ਸਾਈਜ਼ ਬਿਲਕੁਲ ਬਰਾਬਰ ਬਰਾਬਰ ਦਾ। ਠੀਕ ਹੈ ਜੀ, 52,000 ਦੋਸਤੋ ਰੇਟ, ਦੰਦਾਂ ਤੋਂ ਖੀਰੀ ਹੈ, 1.75 ਸਾਲ ਉਮਰ ਹੈ। ਬਾਕੀ ਦੋਸਤੋ ਤਿੰਨੇ ਨਗ ਹੀ ਇਹ ਦੋਸਤੋ ਤੋਰ ਕੇ ਦੇਖ ਲਿਆ ਜੀ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਆਵੇ ਉਹਦੀ ਦੋਸਤੋ ਤਸੱਲੀ ਕਰ ਲਿਓ। ਰੇਟ ਬਾਈ ਨੇ ਦੱਸਤਾ, ਇਹ ਚੋਂ ਮਾਣ ਤਾਣ ਹੋ ਜਾਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ ਜੀ, ਸਤਿ ਸ੍ਰੀ ਅਕਾਲ ਜੀ।